ਹੋਰ ਮੈਂ ਮੀਡੀਆ ਦੇ ਥਰੂ ਬੇਨਤੀ ਕਰਨੀ ਚਾਹਾਂਗਾ ਵੀ ਬਾਹਰਲੇ ਦੇਸ਼ਾਂ ਨੇ kabaddi ਇੱਕ ਸਾਲ ਦੇ ਵਾਸਤੇ ਉਹ ਕਹਿੰਦੇ ਬੰਦ ਕੀਤੀ ਹੈ। ਇਹ ਸਿਰਫ ਇੱਕ ਟ੍ਰੇਲਰ ਹੈ। ਮੈਂ ਰਾਜ ਦੀ ਗੱਲ ਅੱਜ ਦੱਸ ਦਿਆਂ ਵੀ ਜਿਹੜੇ ਇੱਕ ਸਾਲ ਲਈ kabaddi ਉਹਨਾਂ ਨੇ ਬੰਦ ਕੀਤੀ, ਅਜੇ ਟ੍ਰੇਲਰ ਪੇਸ਼ ਕੀਤਾ ਹੈ। ਮਈ ਦੇ ਵਿੱਚ ਇੱਕ ਮੀਟਿੰਗ ਹੋਣੀ ਹੈ, ਇੱਕ ਮੀਟਿੰਗ ਦਸੰਬਰ ਦੇ ਵਿੱਚ ਹੋਣੀ ਹੈ। ਅਸਲੀ ਕਹਾਣੀ ਉਦੋਂ ਬਿਆਨ ਹੋਣੀ ਹੈ ਵੀ ਪਤਾ ਨਹੀਂ ਇਹ ਇੱਕ ਸਾਲ ਬੰਦ ਰਹਿਣੀ ਜਾਂ ਇਹ ਵੱਧ ਸਾਲ ਬੰਦ ਰਹਿਣੀ ਹੈ। ਉਹ ਬਾਹਰ ਵਾਲੇ ਜਿੰਨੇ ਵੀ ਪ੍ਰਮੋਟਰ ਨੇ, ਸਪੋਰਟਰ ਨੇ, ਉਹ ਕਹਿੰਦੇ ਵੀ ਜੇ ਤੇ ਇਹਦੇ ਵਿੱਚ ਸੁਧਾਰ ਆ ਗਿਆ, ਜੇ ਤੇ ਖਿਡਾਰੀ ਜਾਂ ਆਰਗੇਨਾਈਜ਼ਰ ਜਾਂ ਜਿਹੜੇ ਵੀਰ ਇਸ ਨੂੰ ਬੰਦ ਕਰਾਉਣ ਤੇ ਤੁਲੇ ਹੋਏ ਨੇ ਉਹ ਸੁਧਰ ਗਏ ਜਾਂ ਸੁਧਾਰ ਪੈਦਾ ਹੋ ਗਿਆ ਤੇ kabaddi ਜਿਹੜੀ ਉਹ ਜਾਰੀ ਰਹਿ ਸਕਦੀ ਹੈ, ਤੇ ਨਹੀਂ ਤਾਂ kabaddi ਖਤਮ ਤਾਂ ਹੋਈ ਪਈ ਹੈ। ਇਸ ਕਰਕੇ ਇਹ ਬੇਨਤੀ ਹੈ, ਮਿਹਰਬਾਨੀ ਕਰਕੇ ਮੈਂ ਸਿੱਧੇ ਲਫ਼ਜ਼ਾਂ ਦੇ ਵਿੱਚ ਇਹੀ ਬੇਨਤੀ ਕਰਦਾ ਵੀ kabaddi ਦੇ ਮੈਚ ਜਿਹੜੇ 7 ਵਜੇ ਤੱਕ ਫਾਈਨਲ ਹੋ ਜਾਣੇ ਚਾਹੀਦੇ ਨੇ, ਤਾਂ ਜਾ ਕੇ ਇਹ kabaddi ਜਿਹੜੀ ਹੈ ਉਹ ਬਚੀ ਰਹੂਗੀ। ਅਸੀਂ ਕਹਿੰਦੇ ਓਲੰਪਿਕ ਤੱਕ, ਬਹੁਤ ਦੂਰ ਤੱਕ, ਪਰ kabaddi ਜਿਹੜੀ ਹੈ ਅੱਜ ਬਹੁਤ ਆਖਰੀ ਕਿਨਾਰੇ ਦੇ ਉੱਪਰ ਪੁੱਜੀ ਹੋਈ ਹੈ। ਸੋ ਅੱਜ ਅਸੀਂ ਡਿਵਿਡਾ ਹਰਿਆਣਾ ਦੇ ਵਿੱਚ ਸਾਰੇ ਇਕੱਠੇ ਆ। ਸਾਰੇ ਪ੍ਰਮੋਟਰਾਂ ਸਪੋਰਟਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਤੇ ਖਿਡਾਰੀਆਂ ਨੂੰ ਮੇਰੀ ਇਹ ਖਾਸ ਅਪੀਲ ਹੈ, ਖਾਸ ਤੌਰ ਤੇ ਇਹ ਬੇਨਤੀ ਹੈ ਵੀ ਉਹ ਸਮੇਂ ਸਿਰ 12 ਵਜੇ ਤੱਕ ਟੂਰਨਾਮੈਂਟ ਤੇ ਪਹੁੰਚ ਜਾਇਆ ਕਰਨ, ਤਾਂ ਕਿ ਠੀਕ 12:30 ਵਜੇ ਪਹਿਲਾ ਮੈਚ ਸ਼ੁਰੂ ਹੋ ਜਾਏ ਤੇ 7 ਵਜੇ ਸਮਾਪਤੀ ਹੋ ਜਾਏ, ਤਾਂ ਜਾ ਕੇ ਇਸ ਦੇ ਵਿੱਚ ਸੁਧਾਰ ਜਿਹੜਾ ਹੈ ਉਹ ਹੋਊਗਾ। ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਲੋੜ ਹੈ। ਟੀਮਾਂ ਦੇ ਜਿਹੜੇ ਮੈਨੇਜਰ ਨੇ, ਟੀਮਾਂ ਦੇ ਜਿਹੜੇ ਕੋਚ ਨੇ, ਟੀਮਾਂ ਦੇ ਜਿਹੜੇ ਕੈਪਟਨ ਨੇ, ਉਹ ਮਿਹਰਬਾਨੀ ਕਰਕੇ ਹੁਣ ਸਾਥ ਦੇਣ। ਜਿਹੜੇ ਵੱਡੇ ਖਿਡਾਰੀ ਨੇ, ਜਿਹੜੇ ਨਾਮੀ ਖਿਡਾਰੀ ਨੇ, ਉਹਨਾਂ ਨੂੰ ਤਾਂ ਘੱਟ ਫਰਕ ਪੈਣਾ, ਪਰ ਜਿਹੜੇ ਨਵੇਂ ਖਿਡਾਰੀ ਉੱਠ ਰਹੇ ਨੇ, ਇਹਨਾਂ ਦਾ ਫਿਊਚਰ, ਇਹਨਾਂ ਦਾ ਭਵਿੱਖ ਜਿਹੜਾ ਬਹੁਤ ਖਤਰੇ ਦੇ ਵਿੱਚ ਹੈ। ਸੋ ਇਸ ਕਰਕੇ ਆਪਾਂ ਸਾਰੇ ਸੁਹਿਰਦ ਹੋ ਜਾਈਏ, ਚਾਹੇ ਉਹ ਕਮੈਂਟੇਟਰ ਨੇ, ਚਾਹੇ ਉਹ ਰੈਫਰੀ ਨੇ, ਚਾਹੇ ਉਹ ਖਿਡਾਰੀ ਨੇ, ਚਾਹੇ ਕੋਚ ਦੇ ਮੈਨੇਜਰ ਨੇ, ਸਾਰੇ ਵੀਰ ਮਿਹਰਬਾਨੀ ਕਰਕੇ ਸਾਰੇ ਇਕੱਠੇ ਹੋ ਕੇ ਇੱਕ ਹਮਲਾ ਮਾਰੀਏ ਤੇ ਜਿਹੜੇ ਬੰਦ ਕਰਾਉਣ ਤੇ ਵੀਰ ਅੰਦਰੋਂ ਅੰਦਰ ਕੋਸ਼ਿਸ਼ਾਂ ਕਰ ਰਹੇ ਨੇ, ਉਹਨਾਂ ਦੀਆਂ ਕੋਸ਼ਿਸ਼ਾਂ ਨੂੰ ਸਾਰੇ ਮਿਲ ਜੁਲ ਕੇ ਆਪਾਂ ਫੇਲ ਕਰੀਏ। ਤੇ ਪ੍ਰਮੋਟਰ ਦਿਲੋਂ ਨਹੀਂ ਚਾਹੁੰਦੇ ਵੀ ਆਪਾਂ kabaddi ਬੰਦ ਕਰੀਏ, ਉਹ ਮਜਬੂਰ ਹੋ ਗਏ ਨੇ ਬਹੁਤ ਸਾਰੀਆਂ ਹਰਕਤਾਂ ਤੋਂ। ਸੋ ਇਸ ਕਰਕੇ ਮੇਰੀ ਬੇਨਤੀ ਹੈ ਸਾਰਿਆਂ ਨੂੰ, ਇਹ ਅਪੀਲ ਆਏ ਵੀ ਆਪਾਂ ਸਾਰੇ ਸੁਹਿਰਦ ਹੋ ਜਾਈਏ। ਆ ਗਈ।